ਦੁਨੀਆ 'ਚ ਵਸਦੇ ਪੰਜਾਬੀਆਂ ਨੇ ਤੇ ਦਾਨੀ ਸੱਜਣਾਂ ਨੇ ਦਿਲ ਖੋਲ੍ਹ ਕੇ ਹੜ੍ਹ ਪੀੜਤ ਕਿਸਾਨਾਂ ਦੀ, ਹੜ੍ਹਾਂ ਦੀ ਮਾਰ ਹੇਠ ਆਏ ਆਮ ਲੋਕਾਂ ਦੀ ਮਦਦ ਕੀਤੀ। ਅਸੀਂ ਸਿਰ ਨੀਵਾਂ ਕਰਕੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਗੁਰੂ ਨੇ ਸ਼ੁਰੂ ਕਰਵਾਇਆ, ਅਸੀਂ ਗੁਰੂ ਸਾਹਿਬ ਦਾ ਸ਼ੁਕਰੀਆ ਅਦਾ ਕਰਦੇ ਹਾਂ, ਜਰੀਆ ਸਾਨੂੰ ਬਣਾ ਦਿੱਤਾ। ਅੱਜ ਉਸ ਅਭਿਆਨ ਦਾ ਦੂਸਰਾ ਦਿਨ ਹੈ। ਦਰਜਨਾਂ ਐਸੇ ਟੱਬਰ ਅਸੀਂ ਡਾਇਗਨੋਸ ਕੀਤੇ ਆ, ਡਿਟੈਕਟ ਕੀਤੇ ਆ, ਲੱਭਿਆ। ਮੇਰੀਆਂ ਕਾਂਗਰਸ ਪਾਰਟੀ ਦੇ ਕੌਂਸਲਰ, ਮੇਰੀਆਂ ਸਤਿਕਾਰਯੋਗ ਜਥੇਬੰਦਕ, ਸਾਡੀ ਕਾਂਗਰਸ ਪਾਰਟੀ ਦੇ ਬਲਾਕ ਪ੍ਰਧਾਨ, ਵਾਰਡ ਪ੍ਰਧਾਨ, ਦੁੱਗਰੀ ਪੁਲ ਦੇ ਥੱਲੇ ਬੈਠਾ ਹੈ। ਛੋਟਾ ਜੀ ਇਹਦੀ ਬੇਟੀ ਆ, ਇੱਕ ਬੇਟਾ ਇਹਦੇ ਕੋਲੇ। ਘਰ ਹੈਗਾ ਸੀ ਇਹਦੇ ਕੋਲੇ ਸੌ ਗਜ ਦਾ, ਲੈ ਕੇ ਚੱਲਦਾ ਤੁਹਾਨੂੰ, ਸੌ ਗਜ ਦਾ ਮਕਾਨ ਸੀ, ਡਿੱਗ ਗਿਆ। ਸਾਡੇ ਦੁੱਗਰੀ ਦੇ ਪ੍ਰਧਾਨ ਸੁਖਵਿੰਦਰ ਜੀ ਤੇ ਸਾਡੀ ਸਾਰੀ ਟੀਮ ਕਾਂਗਰਸ ਪਾਰਟੀ ਦੀ ਖੜੀ ਆ, ਤਾਂ ਮੈਂ ਇਹਨਾਂ ਨੂੰ ਕਿਹਾ ਇੱਕ ਪੰਜਾਹ ਜਾਂ ਸੌ ਗਜ ਦਾ ਮਕਾਨ ਕਿਰਾਏ ਤੇ ਲੈ ਦਿਓ ਤਾਂ ਕਿ ਤੁਰੰਤ ਇੱਥੋਂ ਸਮਾਨ ਸ਼ਿਫਟ ਹੋ ਕੇ, ਕਿਰਾਇਆ ਵੀ ਮੈਂ ਹੀ ਦੇਣਾ। ਰਾਜਨੀਤਿਕ ਗੱਲਾਂ ਦੀ ਬਦਲਾਖੋਰੀ ਬੜੇ ਤਮਾਮ ਮੌਕੇ ਹੁੰਦੇ ਆ, ਕੱਢ ਲਵਾਂਗੇ। ਅੱਜ ਪੰਜਾਬ ਦੇ ਲੋਕਾਂ ਨੂੰ, ਉਹਨਾਂ ਖਾਸ ਕਰਕੇ ਜਿਹੜੇ ਸਿਰ ਤੋਂ ਛੱਤ ਲਹਿ ਗਈ, ਅੱਜ ਉਹਨਾਂ ਨੂੰ ਮਦਦ ਦੀ ਜ਼ਰੂਰਤ ਹੈ। ਅੱਜ ਦੂਸਰਾ ਦਿਨ ਆ, ਪੰਜਾਬ ਦੇ ਅੰਦਰ ਹੜ੍ਹਾਂ ਨੇ ਤਬਾਹੀ ਮਚਾਈ। ਰੂਰਲ ਖੇਤਰ, ਪੇਂਡੂ ਖੇਤਰ, ਮਾਝਾ, ਮਾਲਵਾ ਵੀ, ਦੁਆਬਾ ਵੀ ਪ੍ਰਭਾਵਿਤ ਹੋਇਆ ਬੁਰੀ ਤਰ੍ਹਾਂ। ਦੁਨੀਆ 'ਚ ਵਸਦੇ ਪੰਜਾਬੀਆਂ ਨੇ ਤੇ ਦਾਨੀ ਸੱਜਣਾਂ ਨੇ ਦਿਲ ਖੋਲ੍ਹ ਕੇ ਹੜ੍ਹ ਪੀੜਤ ਕਿਸਾਨਾਂ ਦੀ, ਹੜ੍ਹਾਂ ਦੀ ਮਾਰ ਹੇਠ ਆਏ ਆਮ ਲੋਕਾਂ ਦੀ ਮਦਦ ਕੀਤੀ। ਅਸੀਂ ਸਿਰ ਨੀਵਾਂ ਕਰਕੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਲਗਾਤਾਰ ਦਸ ਬਾਰਾਂ ਦਿਨ ਬੜੀ ਭਾਰੀ ਬਾਰਿਸ਼, ਲਗਾਤਾਰ ਕੰਟੀਨਿਊਅਸਲੀ। ਉਸ ਭਾਰੀ ਬਾਰਿਸ਼ ਕਾਰਨ ਸ਼ਹਿਰੀ ਖੇਤਰ ਦੇ ਵਿੱਚ ਜਿਹੜੇ ਕਮਜ਼ੋਰ ਛੱਤਾਂ ਵਾਲੇ ਮਕਾਨ ਸੀਗੇ ਮਾਤੜ ਲੋਕਾਂ ਦੇ, ਡਿੱਗ ਗਏ, ਗਿਰ ਗਏ। ਤਾਂ ਅਸੀਂ ਇੱਕ ਇਹ ਅਭਿਆਨ ਸ਼ੁਰੂ ਕੀਤਾ, ਗੁਰੂ ਨੇ ਸ਼ੁਰੂ ਕਰਵਾਇਆ, ਅਸੀਂ ਗੁਰੂ ਸਾਹਿਬ ਦਾ ਸ਼ੁਕਰੀਆ ਅਦਾ ਕਰਦੇ ਹਾਂ, ਜਰੀਆ ਸਾਨੂੰ ਬਣਾ ਦਿੱਤਾ। ਅੱਜ ਉਸ ਅਭਿਆਨ ਦਾ ਦੂਸਰਾ ਦਿਨ ਹੈ। ਦਰਜਨਾਂ ਐਸੇ ਟੱਬਰ ਅਸੀਂ ਡਾਇਗਨੋਸ ਕੀਤੇ ਆ, ਡਿਟੈਕਟ ਕੀਤੇ ਆ, ਲੱਭਿਆ। ਮੇਰੀਆਂ ਕਾਂਗਰਸ ਪਾਰਟੀ ਦੇ ਕੌਂਸਲਰ, ਮੇਰੀਆਂ ਸਤਿਕਾਰਯੋਗ ਜਥੇਬੰਦਕ, ਸਾਡੀ ਕਾਂਗਰਸ ਪਾਰਟੀ ਦੇ ਬਲਾਕ ਪ੍ਰਧਾਨ, ਵਾਰਡ ਪ੍ਰਧਾਨ, ਸੀਨੀਅਰ ਅਹੁਦੇਦਾਰਾਂ ਨੇ ਜਿਹੜੇ ਜ਼ਰੂਰਤਮੰਦ ਆ, ਵਾਕਿਆ ਜ਼ਰੂਰਤਮੰਦ ਆ, ਕੋਈ ਵਿਧਵਾ ਹੈਗੀ ਆ, ਕੋਈ ਬੰਦਾ ਬੈੱਡ ਤੇ ਪਿਆ, ਛੱਤ ਗਿਰ ਗਈ, ਬਿਮਾਰ ਹੈਗਾ, ਅਸੀਂ ਉਹਨਾਂ ਤੋਂ ਸ਼ੁਰੂਆਤ ਕੀਤੀ ਹੈ। ਪਹਿਲਾਂ ਮੈਂ ਸ਼ਿਮਲਾਪੁਰੀ ਇਲਾਕੇ ਦੇ ਵਿੱਚ ਇੱਕ ਦਿਨ ਗਿਆ ਸੀਗਾ ਤਾਂ ਦਰਜਨਾਂ ਟੱਬਰ ਸੀਗੇ, ਲਿਟਰਲੀ ਰੋ ਰਹੇ ਸੀ, ਉਹਨਾਂ ਦਾ ਦੁੱਖ ਤੇ ਉਹਨਾਂ ਦਾ ਦਰਦ। ਤਾਂ ਅਸੀਂ ਇਸ ਕਰਕੇ ਅੱਜ ਦੂਸਰਾ ਦਿਨ ਮੈਂ ਇਸ ਲਈ ਕਿਹਾ, ਮੇਰੀ ਪਟਿਆਲੇ ਪਾਰਟੀ ਨੇ ਐਜ਼ ਅਬਜ਼ਰਵਰ ਡਿਊਟੀ ਲਾਈ ਆ, ਮੈਂ ਪਾਰਟੀ ਦੇ ਕੰਮ ਲਈ ਤਿੰਨ ਦਿਨ ਪਟਿਆਲਾ ਵੀ ਰਿਹਾ। ਤਾਂ ਅੱਜ ਅਸੀਂ ਦੂਸਰਾ ਦਿਨ ਦੁੱਗਰੀ ਤੋਂ ਸ਼ੁਰੂ ਕੀਤਾ ਤੇ ਦੂਸਰੇ ਦਿਨ ਦੇ ਵਿੱਚ ਅਸੀਂ ਸ਼ੁਰੂਆਤ ਕੀਤੀ ਆ ਬਾਈ ਜਸਵਿੰਦਰ ਕੋਲੋਂ। ਤੁਸੀਂ ਦੇਖ ਰਹੇ ਹੋ ਦੁੱਗਰੀ ਪੁਲ ਦੇ ਥੱਲੇ ਬੈਠਾ ਹੈ, ਛੋਟਾ ਜੀ ਇਹਦੀ ਬੇਟੀ ਆ, ਇੱਕ ਬੇਟਾ ਇਹਦੇ ਕੋਲੇ। ਘਰ ਹੈਗਾ ਸੀ ਇਹਦੇ ਕੋਲੇ ਸੌ ਗਜ ਦਾ, ਲੈ ਕੇ ਚੱਲਦਾ ਤੁਹਾਨੂੰ, ਸੌ ਗਜ ਦਾ ਮਕਾਨ ਸੀ, ਡਿੱਗ ਗਿਆ।
ਕਿਹੜਾ ਬੰਦਾ ਜਿਹੜਾ ਪੁਲ ਦੇ ਥੱਲੇ ਆਪਣਾ ਟੱਬਰ ਲੈ ਕੇ ਰਾਤਾਂ ਗੁਜ਼ਾਰੇ, ਕਿੰਨੀ ਇਹਦੀ ਮਜਬੂਰੀ ਹੋਊਗੀ, ਕਿੰਨਾ ਤੰਗ ਹੋਊਗਾ ਇਹ। ਮੈਂ ਤੁਹਾਡੇ ਸਾਹਮਣੇ ਤੁਹਾਡੀ ਹਾਜ਼ਰੀ ਦੇ ਵਿੱਚ, ਤਮਾਮ ਮੇਰੇ ਦੋਸਤ ਖੜੇ ਆ, ਮੀਡੀਆ ਦੀ ਹਾਜ਼ਰੀ 'ਚ ਮੈਂ ਪ੍ਰੋਮਿਸ ਕਰਦਾ ਅਸੀਂ ਇਹਦਾ ਘਰ ਸਟਾਰਟ ਕਰ ਦੇਣਾ। ਇੱਕ ਕਮਰਾ, ਇੱਕ ਰਸੋਈ, ਇੱਕ ਵਾਸ਼ਰੂਮ ਇਨੀਸ਼ੀਅਲ ਸਟੇਜ ਦੇ ਉੱਤੇ, ਤਾਂ ਕਿ ਇਹ ਜਿਹੜਾ ਪੁਲ ਦੇ ਥੱਲੇ ਆ ਸੁਰੱਖਿਅਤ, ਰਾਤ ਨੂੰ ਪਰੇਸ਼ਾਨੀ ਦੇ ਸਬੱਬ ਦੇ ਅੰਦਰ ਬਾਲ ਬੱਚੇ ਲੈ ਕੇ ਬੈਠਾ, ਇਹ ਆਪਣੇ ਘਰ ਦੇ ਵਿੱਚ ਸ਼ਿਫਟ ਹੋਵੇ। ਜਿੰਨੇ ਦਿਨ, ਪੰਦਰਾਂ ਦਿਨ, ਵੀਹ ਦਿਨ, ਮਹੀਨਾ ਘਰ ਬਣਨ ਨੂੰ ਲੱਗਣਗੇ, ਓਨੇ ਦਿਨ ਲਈ ਅਸੀਂ ਸਾਡੇ ਦੁਗਰੀ ਦੇ ਪ੍ਰਧਾਨ ਸੁਖਵਿੰਦਰ ਜੀ ਤੇ ਸਾਡੀ ਸਾਰੀ ਟੀਮ ਕਾਂਗਰਸ ਪਾਰਟੀ ਦੀ ਖੜੀ ਆ, ਤਾਂ ਮੈਂ ਇਹਨਾਂ ਨੂੰ ਕਿਹਾ ਇੱਕ ਪੰਜਾਹ ਜਾਂ ਸੌ ਗਜ ਦਾ ਮਕਾਨ ਕਿਰਾਏ ਤੇ ਲੈ ਦਿਓ, ਤਾਂ ਕਿ ਤੁਰੰਤ ਇੱਥੋਂ ਸਮਾਨ ਸ਼ਿਫਟ ਹੋ ਕੇ, ਕਿਰਾਇਆ ਵੀ ਮੈਂ ਹੀ ਦੇਣਾ ਉਹ। ਹੁਣ ਆ ਗਈ ਗੱਲ, ਇਹ ਕ੍ਰੈਡਿਟ ਵਾਰ ਨਹੀਂ ਹੈਗਾ। ਮੇਰੀ ਅਪੀਲ ਦੋਨੋਂ ਹੱਥ ਜੋੜ ਕੇ ਸਾਰੇ ਸਤਿਕਾਰਯੋਗ ਸੱਜਣਾ ਨੂੰ, ਪੋਲੀਟੀਕਲ ਪਾਰਟੀਆਂ ਦੇ ਲੀਡਰਾਂ ਨੂੰ, ਯਾਰ ਕ੍ਰਿਟਿਸਾਈਜ਼ ਪਲੀਜ਼ ਨਾ ਕਰੋ। ਕ੍ਰਿਟਿਸਾਈਜ਼ ਕੀਤਿਆਂ ਕਿਸੇ ਨੇ ਰੁਕਣਾ ਨਹੀਂ। ਆਪਣੀ ਲਕੀਰ ਲੰਬੀ ਕਰੋ। ਮਸਲਨ ਮੈਂ ਦਸ ਘਰਾਂ ਕੋਲੇ ਗਿਆ, ਤੁਸੀਂ ਵੀਹ ਕੋਲੇ ਜਾਓ। ਮੈਂ ਵੀਹਾਂ ਕੋਲੇ ਗਿਆ, ਤੁਸੀਂ ਪੰਜਾਹਾਂ ਕੋਲੇ ਜਾਓ। ਤੁਸੀਂ ਕ੍ਰਿਟਿਸਾਈਜ਼ ਕਰੋ, ਇਹਦਾ ਮਤਲਬ ਕੀ ਆ? ਵੀ ਤੁਹਾਨੂੰ ਚੁਭਨ ਹੈਗੀ ਆ। ਇਹ ਚੁਭਨ ਦਾ ਵੇਲਾ ਨਹੀਂ। ਰਾਜਨੀਤਿਕ ਕਿੜ, ਰਾਜਨੀਤਿਕ ਵਿਰੋਧਾਭਾਸ, ਰਾਜਨੀਤਿਕ ਗੱਲਾਂ ਦੀ ਬਦਲਾਖੋਰੀ ਬੜੇ ਤਮਾਮ ਮੌਕੇ ਹੁੰਦੇ ਆ, ਕੱਢ ਲਵਾਂਗੇ। ਅੱਜ ਪੰਜਾਬ ਦੇ ਲੋਕਾਂ ਨੂੰ, ਉਹਨਾਂ ਖਾਸ ਕਰਕੇ ਜਿਹੜੇ ਸਿਰ ਤੋਂ ਛੱਤ ਲਹਿ ਗਈ, ਅੱਜ ਉਹਨਾਂ ਨੂੰ ਮਦਦ ਦੀ ਜ਼ਰੂਰਤ ਹੈ। ਮੈਂ ਪਹਿਲੇ ਦਿਨ ਸ਼ੁਰੂ ਕੀਤਾ ਤੇ ਬੈਂਸ ਨੂੰ ਬੋਲਦੇ ਕੀ ਆ ਇਹ? ਬੈਂਸ ਦਾ ਮਨੋਬਲ ਨਹੀਂ ਟੁੱਟਿਆ, ਬੈਂਸ ਦੀ ਆਤਮਾ ਨਹੀਂ ਮਰੀ, ਕਿਉਂਕਿ ਬੈਂਸ ਪਾਕ ਸਾਫ ਆ, ਸੱਚਾ ਆ। ਕੋਈ ਬਲਾਤਕਾਰੀ ਕਹਿ ਦੇਵੇ ਬੈਂਸ ਨੂੰ, ਕੋਈ ਬਿਜਲੀ ਚੋਰ ਕਹਿ ਦੇਵੇ ਬੈਂਸ ਨੂੰ, ਕੋਈ ਚਿੱਟਾ ਵੇਚਣ ਵਾਲਾ ਕਹਿ ਦੇਵੇ ਤੇ ਕੋਈ ਕਹਿ ਦੇਵੇ ਜ਼ਮੀਨਾਂ ਜਾਇਦਾਦਾਂ ਦੱਬਣ ਵਾਲਾ, ਹਾਥੀ ਚੱਲੇ ਬਾਜ਼ਾਰ, ਕੁੱਤੇ ਭੌਂਕੇ ਹਜ਼ਾਰ। ਜਿੱਦਣ ਬੈਂਸ ਦਾਗੀ ਹੋਊਗਾ, ਚੋਰ ਹੋਊਗਾ, ਬੇਈਮਾਨ ਹੋਊਗਾ, ਬਲਾਤਕਾਰੀ ਹੋਊਗਾ, ਉਦਣ ਬੈਂਸ ਨੂੰ ਇਹਨਾਂ ਦੀਆਂ ਗੱਲਾਂ ਤੋਂ ਡਰ ਲੱਗੂਗਾ। ਸਿਰਫ ਬੈਂਸ ਨੂੰ ਲੋਕਾਂ ਤੋਂ ਤੇ ਲੋਕਾਂ ਨੂੰ ਬੈਂਸ ਤੋਂ ਤੋੜਨ ਵਾਸਤੇ ਇਹ ਮੈਨੂੰ ਤਰ੍ਹਾਂ ਤਰ੍ਹਾਂ ਦੇ ਨਾਮ, ਤਰ੍ਹਾਂ ਤਰ੍ਹਾਂ ਦੇ ਮੇਰੇ ਤੇ ਝੂਠੇ ਇਲਜ਼ਾਮ, ਤਰ੍ਹਾਂ ਤਰ੍ਹਾਂ ਦੀਆਂ ਸ਼ਗੂਫੇ, ਤੇ ਮੈਂ ਕਦੇ ਸ਼ਗੂਫਿਆਂ ਦੀ ਪਰਵਾਹ ਨਹੀਂ ਕੀਤੀ। ਗੁਰੂ ਸਾਹਿਬ ਕਿਰਪਾ ਕਰਨ, ਜਿਹੜੇ ਮਾਰਗ ਵਾਸਤੇ ਮੈਂ ਰਾਜਨੀਤੀ ਦੇ ਅੰਦਰ ਹਾਂ, ਮਾਤੜ ਤੇ ਗਰੀਬ ਲਈ ਲੜਨ ਤੇ ਖੜਨ ਵਾਸਤੇ ਸਿਮਰਜੀਤ ਸਿੰਘ ਬੈਂਸ ਜਾਣਿਆ ਜਾਂਦਾ। ਇਹ ਗੁਰੂ ਨੇ ਜਿਗਰਾ ਦਿੱਤਾ, ਗੁਰੂ ਨੇ ਦਲੇਰੀ ਦਿੱਤੀ ਆ, ਮੇਰਾ ਨਹੀਂ ਹੈਗਾ ਕੁਝ ਵੀ, ਮੈਨੂੰ ਗੁਰੂ ਨੇ ਬਖਸ਼ਿਸ਼ ਕੀਤਾ ਸਾਰਾ ਕੁਝ। ਤੇ ਮੈਂ ਉਸ ਗੁਰੂ ਦੀ ਬਖਸ਼ਿਸ਼ ਦੇ ਵਿੱਚੋਂ ਜਿੰਨਾ ਹੋ ਸਕਿਆ ਮੈਂ ਆਪਣੇ ਇਹਨਾਂ ਹਲਕਿਆਂ ਦੇ ਅੰਦਰ, ਦੱਖਣ ਤੇ ਆਤਮਨਗਰ ਦੇ ਵਿੱਚ ਜਿੰਨੇ ਦੋਸਤ ਮੇਰੇ ਕੋਈ ਲੈ ਕੇ ਵੈਰੀਫਾਈ ਕਰਕੇ ਮੇਰੇ ਕੋਲੇ ਆਉਣਗੇ, ਮੈਂ ਤਮਾਮ ਉਹਨਾਂ ਲੋਕਾਂ ਦੀ ਜਿਹੜੀ ਢਹਿ ਚੁੱਕੀ ਛੱਤ ਆ, ਜਿਹੜੀ ਚੋਰੀ ਛੱਤ ਆ, ਜਿਹੜੀ ਅਨਸੇਫ ਛੱਤ ਆ, ਤੇ ਮੈਂ ਉਹਨੂੰ ਪੱਕਿਆਂ ਕਰਨ ਦਾ, ਨਵਾਂ ਕਰਨ ਦਾ ਬੰਦੋਬਸਤ ਆਪਣੀ ਪਾਕਟ ਦੇ ਵਿੱਚੋਂ ਕਰਦਾ ਰਹੂੰਗਾ।
ਜੋ।
ਜੋ ਬੋਲ।